ਸੋ ਅੱਜ ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਗੜ੍ਹਦੀਵਾਲਾ ਦੇ ਵਿੱਚ ਖੜੇ ਹਾਂ, ਜਿੱਥੇ ਅਸੀਂ ਅੱਜ ਮੁਲਾਕਾਤ ਕਰਨ ਜਾ ਰਹੇ ਹਾਂ ਇਹ ਸੀਨੀਅਰ ਆਗੂ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨੇ ਔਰ ਸ਼ੁਭਮ ਸਹੋਤਾ ਜੀ, ਜੋ ਅ, ਅਸਤੀਫਾ ਦਿੱਤਾ ਗਿਆ ਸਰ ਜਿਹੜਾ ਇਹ ਆਪਣੇ ਸੁਖਬੀਰ ਬਾਦਲ ਜੀ ਵੱਲੋਂ, ਉਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ- ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਤੁਹਾਡੀ ਆਪਣੀ ਵਿਚਾਰਧਾਰਾ ਹੈ?
ਪਹਿਲਾਂ ਤਾਂ ਧੰਨਵਾਦ ਆ ਤੁਹਾਡਾ ਭਾਜੀ, ਤੁਹਾਡੇ ਮਾਧਿਅਮ ਦੇ ਜ਼ਰੀਏ ਨਾਲ ਸਾਨੂੰ ਵੀ ਆਪਣੀ ਆਵਾਜ਼ ਜਿਹੜੀ ਆ ਉੱਥੇ ਤੱਕ ਪਹੁੰਚਾਉਣ ਦਾ ਮੌਕਾ ਮਿਲਦਾ। ਸੋ ਇਦਾਂ ਵਾ ਜੀ ਕਿ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਿਹੜਾ ਵਾ ਅਸਤੀਫਾ ਦਿੱਤਾ। ਸੋ ਅਸਤੀਫਾ ਦੇ ਦਿੱਤਾ, ਪਰ ਤੁਹਾਨੂੰ ਪਤਾ ਕਿ ਜਿਹੜੇ ਲੋਕ ਪਿੱਛੇ ਉਹਨਾਂ ਦੇ ਲੱਗੇ ਹੋਏ ਸੀਗੇ, ਜਿਹੜੇ ਲੋਕ ਇਹ ਚਾਹੁੰਦੇ ਆ ਕਿ ਪੰਜਾਬ ਅਤੇ ਪੰਜਾਬੀਅਤ ਦਾ ਭਲਾ ਨਾ ਹੋ ਸਕੇ, ਤੁਸੀਂ ਅੱਜ ਵੀ ਦੇਖੋ ਕਿ ਜੇ ਪੰਜਾਬ ਦੇ ਵਿੱਚ ਇੱਕ ਵਿਕਾਸ ਹੋਇਆ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਟਾਈਮ ਤੇ ਹੀ ਹੋਇਆ। ਜੇ ਸਭ ਧਰਮਾਂ ਦੀ ਗੱਲ ਕਰੀਏ ਤਾਂ ਸਭ ਧਰਮਾਂ ਨੂੰ ਜਿਹੜਾ ਸਤਿਕਾਰ ਦਿੱਤਾ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸੋਚ ਨੇ ਦਿੱਤਾ। ਉਹਨਾਂ ਦੀ ਸੋਚ ਤੇ ਪਹਿਰਾ ਦੇ ਰਹੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਨ੍ਹਾਂ ਨੇ ਅੱਜ ਅਸਤੀਫਾ ਦੇ ਦਿੱਤਾ ਪਾਰਟੀ ਨੂੰ। ਔਰ ਅਸੀਂ ਪਾਰਟੀ ਦੀ ਹਾਈ ਕਮਾਨ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਤੁਹਾਡੇ ਮਾਧਿਅਮ ਦੇ ਜ਼ਰੀਏ ਨਾਲ ਵੀ ਕਿ ਪਾਰਟੀ ਪ੍ਰਧਾਨ ਦਾ ਜਿਹੜਾ ਅਸਤੀਫਾ ਵਾ ਉਹ ਨਾ ਮਨਜ਼ੂਰ ਕੀਤਾ ਜਾਵੇ, ਕਿਉਂਕਿ ਜੇ ਉਹ ਅਸਤੀਫਾ ਦਿੰਦੇ ਆ, ਜਿਹੜੇ ਲੋਕ ਪਾਰਟੀ ਨੂੰ ਪਹਿਲਾਂ ਹੀ ਢਾਹ ਲਾਉਣਾ ਚਾਹੁੰਦੇ ਸੀ ਉਹ ਤਾਂ ਆਪਣੇ ਕੰਮ ਦੇ ਵਿੱਚ ਕਾਮਯਾਬ ਹੋ ਜੂਗੇ ਤੇ ਪਾਰਟੀ ਨੂੰ ਢਾਹ ਲੱਗ ਜਾਊਗੀ। ਸੋ ਮੇਰੀ ਜਿਵੇਂ ਮੈਂ ਹੀ ਪਰਸਨਲ ਲਾ ਲਓ, ਮੈਂ ਦਲਿਤ ਪਰਿਵਾਰ ਭਾਈਚਾਰੇ ਨੂੰ ਬਿਲੋਂਗ ਕਰਦਾ। ਸੋ ਸਾਡੀ ਜਿਹੜੀ ਆਸਥਾ ਵਾ ਉਹ ਮੱਕਾ ਸਾਡਾ ਜਿਹੜਾ ਵਾ ਉਹ ਭਗਵਾਨ ਵਾਲਮੀਕੀ ਤੀਰਥ ਆ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਇਸ ਫੈਸਲਾ ਲਿਆ ਸੀਗਾ ਕਿ ਅਸੀਂ ਜਿਹੜਾ ਉਹ ਆਸ਼ਰਮ ਬਣਾਵਾਂਗੇ ਤੇ ਉਹ ਬਣਿਆ ਵੀ ਆ। ਅਸੀਂ ਉਸ ਸੋਚ ਨੂੰ ਦੇਖਦੇ ਹੋਏ ਜਿਹੜਾ ਵਾ ਪਾਰਟੀ ਦੇ ਵਿੱਚ ਆਏ ਸੀਗੇ। ਸੋ ਅੱਜ ਜਿਹੜਾ ਵਾ ਜੇ ਉਹੀ ਨਾ ਰਹੇ ਤੇ ਉਹ ਸੋਚ ਵੀ ਨਹੀਂ ਰਹਿਣੀ। ਅਸੀਂ ਤਾਂ ਫਿਰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਕਲੀਅਰ ਕੱਟ ਨਾਲ ਹਾਂ। ਜੇ ਪਾਰਟੀ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਦੀ ਆ ਤਾਂ ਇਧਰੋਂ ਅਸੀਂ ਵੀ ਜਿਹੜਾ ਆਪਣਾ ਅਸਤੀਫਾ ਪਾਰਟੀ ਦਫ਼ਤਰ ਭੇਜ ਦਿਆਂਗੇ ਔਰ ਨਾਲ ਦੀ ਨਾਲ ਅਸੀਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਕਿਉਂਕਿ ਅਸੀਂ ਜਿਹੜੇ ਪੰਥ ਵਿਰੋਧੀ ਆ, ਪੰਥ ਵਿਰੋਧੀ ਤਾਕਤਾਂ ਵਾ, ਅਸੀਂ ਉਹਨਾਂ ਨੂੰ ਪੰਜਾਬ ਦੇ ਉੱਤੇ ਹੈਵੀ ਨਹੀਂ ਹੋਣ ਦਿਆਂਗੇ। ਨਾ ਹੀ ਅਸੀਂ ਜਿਹੜਾ ਪੰਜਾਬ ਵਿਰੋਧੀ ਜਿਹੜੀ ਤਾਕਤਾਂ ਲੱਗੀਆਂ ਪਈਆਂ ਪੰਜਾਬ ਨੂੰ ਖੋਖਲਾ ਕਰਨ ਦੇ ਵਿੱਚ, ਉਹਨਾਂ ਦਾ ਜਿਹੜਾ ਮਸੂਬਾ ਵਾ ਉਹ ਕਾਮਯਾਬ ਹੋਣ ਕਦੇ ਵੀ ਨਹੀਂ ਦਵਾਂਗੇ। ਚਾਹੇ ਸਾਨੂੰ ਉਹਦੇ ਲਈ ਜਿਹੜੀ ਪੰਜਾਬ ਦੀ ਸਿਰਜਣ ਸ਼੍ਰੋਮਣੀ ਅਕਾਲੀ ਦਲ ਆ, ਉਹ ਖੂਨ ਪਸੀਨੇ ਨਾਲ ਸਿਰਜੀ ਹੋਈ ਪਾਰਟੀ ਆ, ਅਸੀਂ ਉਹਨੂੰ ਇੰਨੀ ਜਲਦੀ ਜਿਹੜਾ ਉਹ ਖਤਮ ਨਹੀਂ ਹੋਣ ਦਿਆਂਗੇ। ਚਾਹੇ ਸਾਨੂੰ ਇਹਦੇ ਲਈ ਕੋਈ ਵੀ ਬਲਿਦਾਨ ਦੇਣਾ ਪਵੇ, ਅਸੀਂ ਤਨ ਮਨ ਧਨ ਦੇ ਨਾਲ ਕੁਰਬਾਨੀ ਦੇਣ ਨੂੰ ਤਿਆਰ ਆ। ਸੋ ਪਾਰਟੀ ਦੇ ਲਈ ਕੁਰਬਾਨੀ ਕੋਈ ਵੀ ਦੇਣੀ ਪਵੇ, ਸਭ ਤੋਂ ਪਹਿਲਾਂ ਸ਼ੁਭਮ ਸਹੋਤਾ ਜਿਹੜਾ ਕੁਰਬਾਨੀ ਦੇਣ ਦੇ ਲਈ ਆਪਣਾ ਸਿਰ ਜਿਹੜਾ ਉਹ ਪਾਰਟੀ ਨੂੰ ਸਮਰਪਿਤ ਕਰਦਾ ਵਾ ਤੇ ਪਾਰਟੀ ਲਈ ਹਰ ਟਾਈਮ ਖੜਾ ਵਾ। ਸੋ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਸੀ, ਨਾਲ ਹਾਂ, ਨਾਲ ਰਹਾਂਗੇ।
ਸਰ, ਪਰ ਜਿਹੜਾ ਇਹ ਅਸਤੀਫਾ ਦਿੱਤਾ ਗਿਆ, ਉਹਦੇ ਪਿਛਲਾ ਜਿਹੜਾ ਉਹਦਾ ਮੁੱਢਲਾ ਕਾਰਨ ਹੈ, ਉਹਦੇ ਪਿੱਛੇ ਦਾ ਉਹ ਕੀ ਲੱਗਦਾ ਹੈ ਇਸ ਤਰ੍ਹਾਂ ਦਾ ਕਿ ਕੋਈ ਨਾ ਕੋਈ ਕਿਤੇ ਕਮੀਆਂ ਸੀਗੀਆਂ ਜਾਂ ਮੰਨ ਲਓ ਕਿ ਕੋਈ ਅਹ, ਜਿਸ ਤਰੀਕੇ ਦੇ ਨਾਲ ਪਾਰਟੀ ਨੂੰ ਚਲਾਉਣਾ ਚਾਹੀਦਾ, ਉਸ ਤਰੀਕੇ ਦੇ ਵਿੱਚ ਚਲਾਉਣ ਦੇ ਵਿੱਚ ਇਹ ਉਹ ਅਸਫਲ ਰਹੇ ਆ ਜਾਂ ਕੀ ਕਾਰਨ ਇਹਦੇ ਪਿੱਛੇ ਹੋ ਸਕਦਾ ਹੈ?
ਤੁਸੀਂ ਵਧੀਆ ਸਵਾਲ ਪੁੱਛਿਆ। ਤੁਸੀਂ ਇਹ ਕਿਹਾ, ਤੁਸੀਂ ਇੱਕ ਗੱਲ ਦੇਖੋ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਜਿਹੜੀ ਸੋਚ ਆ, ਉਹ ਪੰਜਾਬ ਪੱਖੀ ਰਹੀ ਆ। ਪੰਜਾਬ ਦੇ ਵਿੱਚ ਜਿੰਨਾ ਉਹਨਾਂ ਨੇ ਵਿਕਾਸ ਕੀਤਾ, ਸੋ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਵਿਕਾਸ ਦੇ ਪੁਰਸ਼ ਦੇ ਅਵਾਰਡ ਵੀ ਮਿਲਿਆ ਸੀਗਾ। ਸੋ ਅੱਜ ਉਹਨਾਂ ਦੀ ਪੁੱਤਰ ਜਿਹੜਾ ਵਾ, ਉਹ ਉਸ ਕਦਮਾਂ ਦੇ ਉੱਤੇ ਚੱਲ ਰਿਹਾ ਵਾ। ਸੋ ਇਹ ਜਿਹੜਾ ਗੱਲਾਂ ਇਹ ਲੋਕਾਂ ਲਈ ਕਹਿਣੀਆਂ ਬੜੀਆਂ ਸੁਖਾਲੀਆਂ ਕਿ ਚਲਾ ਰਿਹਾ। ਘਰ ਦੇ ਵਿੱਚ ਚਾਰ ਜੀ ਹੋਣ ਨਾ, ਚਾਰ ਜੀ ਇਕੱਠੇ ਰੱਖਣੇ ਬਹੁਤ ਔਖੇ ਆ, ਤੇ ਪੰਜਾਬ ਦੀ ਪਾਰਟੀ, ਪੰਜਾਬ ਦੇ ਮੁੱਢ ਤੋਂ ਜੁੜੀ ਹੋਈ ਪਾਰਟੀ ਨੂੰ ਚਲਾਉਣਾ ਜਿਹੜਾ, ਉਹ ਤੁਹਾਨੂੰ ਪਤਾ ਹੀ ਹੈ ਕਿ ਚਾਰ ਭਰਾਵਾਂ ਦਾ ਮੂੰਹ ਇੱਧਰ ਨੂੰ ਹੁੰਦਾ ਹੀ ਆ। ਉਹ ਕੋਈ ਏਡੀ ਵੱਡੀ ਗੱਲ ਨਹੀਂ ਸੀ ਮੇਰੇ ਹਿਸਾਬ ਨਾਲ, ਕਿਉਂਕਿ ਘਰ ਦੇ ਵਿੱਚ ਵੀ ਚਾਰ ਜੀ ਅੱਜ ਕੱਲ੍ਹ ਦੇ ਵਿੱਚ ਤੁਸੀਂ ਦੇਖਦੇ ਆ ਕਿ ਜੇ ਘਰ ਦੇ ਵਿੱਚ ਵੀ ਚਾਰ ਜੀ ਆ ਤਾਂ ਦੋਵਾਂ ਦਾ ਮੂੰਹ ਉੱਧਰ ਨੂੰ ਹੁੰਦਾ, ਇਹਦੇ ਨਾਲ ਇਹ ਨਹੀਂ ਹੁੰਦਾ, ਪਰ ਉਹ ਫਿਰ ਵੀ ਜਿਹੜੀਆਂ ਟੁੱਟੀਆਂ ਬਾਹਾਂ ਗਲ ਵੀ ਆਉਂਦੀਆਂ, ਸਿਆਣਿਆਂ ਦੀ ਕਹਾਵਤ ਆ। ਸੋ ਉਹ ਫਿਰ ਵੀ ਇਕੱਠੇ ਹੀ ਰਹਿੰਦੇ ਆ, ਮਾੜਾ ਮੋਟਾ ਕਿੰਤੂ ਪਰੰਤੂ ਚੱਲਦਾ ਰਹਿੰਦਾ ਪਰਿਵਾਰਾਂ ਦੇ ਵਿੱਚ।
ਇਹ ਕਿਤੇ ਨਾ ਕਿਤੇ ਜਿਹੜਾ ਸਿਆਸਤ ਦਾ ਅਸਰ ਆ, ਉਹ ਦੇਖਣ ਨੂੰ ਮਿਲ ਰਿਹਾ ਕਿ ਉਹਦੇ ਵਿੱਚ ਕੀ ਕਹਿਣਾ ਚਾਹੁੰਦੇ ਕਿ ਜਿਹੜੀ ਇਹ ਸਿਆਸਤ ਹੈ ਕਿਸ ਤਰ੍ਹਾਂ ਦੀ ਤੇ ਕਿਹਨਾਂ ਵੱਲੋਂ ਕੀਤੀ ਜਾ ਰਹੀ ਹੈ?
ਇਹ ਸਿਆਸਤ ਦੇਖੋ ਜੀ, ਜਿਹੜੇ ਪੰਜਾਬ ਨੂੰ ਪਿਆਰ ਨਹੀਂ ਕਰਦੇ, ਪੰਜਾਬ ਦੀ ਪੰਜਾਬ ਲਈ ਕੋਈ ਉਹਨਾਂ ਕੋਲ ਚੰਗਾ ਕੋਈ ਸੁਝਾਅ ਨਹੀਂ ਹੈਗਾ। ਤੁਸੀਂ ਇਹ ਦੇਖੋ, ਅੱਜ ਦੇ ਸਮੇਂ ਦੇ ਵਿੱਚ ਕੋਈ ਪਿੰਡ ਦੀ ਸਰਪੰਚੀ ਲਈ ਹੋਵੇ ਨਾ, ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਮੈਂ ਸਿਆਸਤ ਛੱਡਣ ਨੂੰ ਤਿਆਰ ਹਾਂ, ਜੇ ਪਿੰਡ ਦਾ ਕੋਈ ਹੁਣ ਵੀ ਸਰਪੰਚ ਬਣਿਆ, ਉਹ ਪਿੰਡ ਦੇ ਵਿਕਾਸ ਦੇ ਲਈ ਸਰਪੰਚੀ ਛੱਡ ਕੇ ਦਿਖਾ ਦੇਵੇ। ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਸੈਂਟਰ ਦੀ ਵਜ਼ੀਰੀ ਛੱਡੀ ਕਿਸਾਨਾਂ ਦੇ ਲਈ। ਸੋ ਐਡਾ ਵੱਡਾ ਬਲਿਦਾਨ ਦੇਣ ਦੇ ਬਾਵਜੂਦ ਵੀ ਉਹ ਪਰਿਵਾਰ ਜਿਹੜਾ ਟਸ ਤੋਂ ਮਸ ਨਹੀਂ ਹੋਇਆ। ਨਹੀਂ ਤਾਂ ਅੱਜ ਜੇ ਉਹ ਚਾਹਣ ਤਾਂ ਕੀ ਨਹੀਂ ਲੈ ਸਕਦੇ ਆ। ਤੁਸੀਂ ਦੇਖਦੇ ਹੋਣੇ ਆ, ਮੈਂ ਹੁਣ ਨਾਂ ਨਹੀਂ ਬਹੁਤਿਆਂ ਦਾ ਲੈਣਾ ਚਾਹੁੰਦਾ, ਜਿਹੜੇ ਦੋ ਦੋ ਚਾਰ ਚਾਰ ਗਨਮੈਨਾਂ ਲਈ ਪਾਰਟੀਆਂ ਚੇਂਜ ਕਰਦੇ ਪਏ ਆ। ਤੁਸੀਂ ਦੇਖਿਆ ਹੀ ਹੋਣਾ ਆਏ ਦਿਨ ਤੁਸੀਂ ਦੇਖਦੇ ਆ, ਸਾਡੇ ਠੰਡਲ ਸਾਹਿਬ ਵੀ ਚਲ ਗਏ ਆ, ਤੁਸੀਂ ਦੇਖੇ ਹੋਣੇ ਆ, ਜਿਹੜੇ ਪਿਛਲੇ ਦਿਨਾਂ 'ਚ ਆਪਣੇ ਆਪ ਨੂੰ ਬਹੁਤ ਵਫਾਦਾਰ ਸਿਪਾਹੀ ਦੱਸਦੇ ਸੀਗੇ। ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਕੀ ਨਹੀਂ ਸੈਂਟਰ ਦੇ ਸਕਦਾ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਚੱਲ ਜਾਣ ਤਾਂ? ਸੋ ਇਹ ਗੱਲ ਆ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵਫਾਦਾਰ ਸਿਪਾਹੀ ਨੇ, ਪਾਰਟੀ ਦੇ, ਪੰਜਾਬ ਦੇ ਵਫਾਦਾਰ ਨੇ। ਉਹਨਾਂ ਨੂੰ ਉਹਨਾਂ ਨੂੰ ਲੋਕਾਂ ਵਾਂਗੂ ਗੱਲਾਂ ਸੁਣਾਉਣੀਆਂ ਨਹੀਂ ਆਉਂਦੀਆਂ, ਲੋਕਾਂ ਵਾਂਗੂ ਚੁਟਕਲੇ ਸੁਣਾਉਣੇ ਨਹੀਂ ਆਉਂਦੇ, ਇਸ ਲਈ ਉਹ ਜਿਹੜੇ ਆ ਲੋਕਾਂ ਨੂੰ ਖਰੇ ਨਹੀਂ ਲੱਗਦੇ।
ਸੋ ਇਹ ਸਨ ਸ਼ੁਭਮ ਸਹੋਤਾ ਜੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਨੀਅਰ ਆਗੂ ਨੇ ਔਰ ਉੱਘੇ ਸਮਾਜ ਸੇਵੀ ਵੀ ਮੰਨੇ ਜਾਂਦੇ ਨੇ ਔਰ ਕਾਫੀ ਲੋਕਾਂ ਦੇ ਨਾਲ ਉਹਨਾਂ ਦੇ ਕੰਮ ਕਰਾਉਣ ਦੇ ਵਿੱਚ ਵੀ ਸਹਿਯੋਗ ਕਰਦੇ ਨੇ। ਸੋ ਇਹਨਾਂ ਦਾ ਸਾਫ਼ ਕਹਿਣਾ ਹੈ ਕਿ ਇਹ ਪੂਰੀ ਤਰ੍ਹਾਂ ਸੁਖਬੀਰ ਬਾਦਲ ਸਾਹਿਬ ਦੇ ਨਾਲ ਖੜੇ ਨੇ ਤੇ ਚਟਾਨ ਦੇ ਵਾਂਗ ਉਹਨਾਂ ਦੇ ਨਾਲ ਸਾਥ ਦੇਣ ਲਈ ਤਿਆਰ ਨੇ। ਸੋ ਮੈਂ ਹਰਦਿੰਦਰਦੀਪ, ਕੈਮਰਾ ਪਰਸਨ ਜੋਤ ਗੜਦੀਵਾਲਾ ਦੇ ਨਾਲ, Aapna Punjab ਚੌਵੀ।